ਸਤਿ ਸ਼੍ਰੀ ਅਕਾਲ ਜੀ, Canada News bulletin ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਾਂਗੇ ਅੱਜ ਦੀਆਂ ਮੁੱਖ ਹੈਡਲਾਈਨਸ ਤੇ। ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਜਾਣ ਵਾਲਿਆਂ ਲਈ ਵੱਡੀ ਖੁਸ਼ਖਬਰੀ, ਪੀਆਰ ਅਤੇ ਐਕਸਪ੍ਰੈਸ ਐਂਟਰੀ ਤੋਂ ਐਟਲਾਂਟਿਕ ਪ੍ਰੋਗਰਾਮ ਤੱਕ ਪੰਜ ਵੱਡੇ ਰਾਹ ਖੁੱਲ੍ਹੇ। ਦੋ ਹਜ਼ਾਰ ਪੱਚੀ ਦੀ ਸ਼ੁਰੂਆਤ 'ਚ ਕੈਨੇਡਾ ਵਿੱਚ ਨਵੇਂ ਵਪਾਰਕ ਨਿਯਮ ਲਾਗੂ, ਛੋਟੇ ਤੋਂ ਵੱਡੇ ਕਾਰੋਬਾਰਾਂ ਲਈ ਆਸਾਨ ਪ੍ਰਕਿਰਿਆ, ਨਿਵੇਸ਼ ਵਧੇਗਾ, ਨੌਕਰੀਆਂ ਦੇ ਮੌਕੇ ਖੁੱਲ੍ਹਣਗੇ ਅਤੇ ਦੇਸ਼ ਦੀ ਅਰਥ ਵਿਵਸਥਾ ਹੋਵੇਗੀ ਮਜ਼ਬੂਤ। ਇਪਸੋਸ ਸਰਵੇਖਣ ਦਰਸਾਉਂਦਾ ਹੈ ਕਿ ਦੋ ਹਜ਼ਾਰ ਪੱਚੀ ਵਿੱਚ ਕੈਨੇਡੀਅਨ ਲੋਕ ਸਭ ਤੋਂ ਜ਼ਿਆਦਾ ਕਿਸ ਤਰ੍ਹਾਂ ਦੀਆਂ ਖਬਰਾਂ ਦੇਖ ਰਹੇ ਹਨ, ਕਿਹੜੀਆਂ ਚੀਜ਼ਾਂ ਉਹਨਾਂ ਨੂੰ ਚਿੰਤਿਤ ਕਰ ਰਹੀਆਂ ਹਨ। ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਵਿੱਚ ਨਵੇਂ ਕਾਨੂੰਨ ਅਤੇ ਨਿਯਮ ਲਾਗੂ ਹੋਣਗੇ। ਸੜਕ ਸੁਰੱਖਿਆ ਅਤੇ ਵਪਾਰ, ਡਿਜੀਟਲ ਸੁਰੱਖਿਆ, ਸਿਹਤ ਸੇਵਾਵਾਂ ਅਤੇ ਵਾਤਾਵਰਣ ਤੱਕ ਲੋਕਾਂ ਦੀ ਜ਼ਿੰਦਗੀ ਹੋਵੇਗੀ ਹੋਰ ਆਸਾਨ। ਹੁਣ ਖਬਰਾਂ ਵਿਸਥਾਰ ਨਾਲ। ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਜਾਣ ਦੇ ਸੁਪਨੇ ਵੇਖਣ ਵਾਲਿਆਂ ਲਈ ਵੱਡੀ ਖਬਰ ਹੈ, ਕਿਉਂਕਿ ਕੈਨੇਡਾ ਸਰਕਾਰ ਨੇ ਪੀਆਰ ਲਈ ਕਈ ਆਸਾਨ ਰਾਹ ਖੋਲ੍ਹੇ ਹਨ। ਸਭ ਤੋਂ ਪਹਿਲਾਂ ਐਕਸਪ੍ਰੈਸ ਐਂਟਰੀ ਹੈ, ਜੋ ਕਿ ਪੜ੍ਹੇ ਲਿਖੇ ਅਤੇ ਕੰਮ ਦਾ ਤਜਰਬਾ ਰੱਖਣ ਵਾਲਿਆਂ ਲਈ ਹੈ। ਦੂਜਾ ਪ੍ਰੋਵਿੰਸ਼ਨਲ ਨੋਮੀਨੀ ਪ੍ਰੋਗਰਾਮ, ਤੀਜਾ ਪਰਿਵਾਰਕ ਸਪਾਂਸਰਸ਼ਿਪ, ਚੌਥਾ ਸਟੱਡੀ ਪੀਆਰ ਅਤੇ ਪੰਜਵਾਂ ਮਹੱਤਵਪੂਰਨ ਰਾਹ ਹੈ ਐਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ। ਇਹ ਸਾਰੇ ਰਾਹ ਦੋ ਹਜ਼ਾਰ ਛੱਬੀ ਵਿੱਚ ਹਜ਼ਾਰਾਂ ਲੋਕਾਂ ਲਈ ਕੈਨੇਡਾ ਪੀਆਰ ਦਾ ਸੁਨਹਿਰਾ ਮੌਕਾ ਬਣ ਰਹੇ ਹਨ। ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਜਾਣ ਦੀ ਯੋਜਨਾ ਬਣਾਉਣ ਵਾਲਿਆਂ ਲਈ ਇਹ ਸਮਾਂ ਬਹੁਤ ਹੀ ਮਹੱਤਵਪੂਰਨ ਸਾਬਤ ਹੋਣ ਵਾਲਾ ਹੈ, ਕਿਉਂਕਿ ਕੈਨੇਡਾ ਸਰਕਾਰ ਨੇ ਆਉਂਦੇ ਸਾਲਾਂ ਵਿੱਚ ਵੱਡੀ ਗਿਣਤੀ ਵਿੱਚ ਨਵੇਂ ਇਮੀਗ੍ਰੈਂਟਸ ਨੂੰ ਪਰਮਾਨੈਂਟ ਰਿਹਾਇਸ਼ ਦੇਣ ਦਾ ਫੈਸਲਾ ਕੀਤਾ ਹੈ, ਜਿਸ ਦਾ ਮੁੱਖ ਕਾਰਨ ਦੇਸ਼ ਵਿੱਚ ਵਰਕਰਾਂ ਦੀ ਘਾਟ, ਬੁੱਢੀ ਹੋ ਰਹੀ ਆਬਾਦੀ ਅਤੇ ਅਰਥ ਵਿਵਸਥਾ ਨੂੰ ਮਜ਼ਬੂਤ ਕਰਨਾ ਹੈ। ਅਤੇ ਇਸ ਕਾਰਨ ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਪੀਆਰ ਲਈ ਕਈ ਆਸਾਨ ਅਤੇ ਸਪਸ਼ਟ ਰਾਹ ਖੁੱਲ੍ਹ ਰਹੇ ਹਨ। ਸਭ ਤੋਂ ਪਹਿਲਾਂ ਗੱਲ ਕਰੀਏ ਐਕਸਪ੍ਰੈਸ ਐਂਟਰੀ ਸਿਸਟਮ ਦੀ, ਜੋ ਅਜੇ ਵੀ ਕੈਨੇਡਾ ਪੀਆਰ ਦਾ ਸਭ ਤੋਂ ਤੇਜ਼ ਅਤੇ ਲੋਕਪ੍ਰਿਯ ਰਾਹ ਹੈ, ਜਿਸ ਵਿੱਚ ਉਮੀਦਵਾਰਾਂ ਨੂੰ ਉਹਨਾਂ ਦੀ ਉਮਰ, ਪੜ੍ਹਾਈ, ਐਮਰਜੈਂਸੀ ਜਾਂ ਫਿਰ ਫ੍ਰੈਂਚ ਭਾਸ਼ਾ ਤੇ ਸਕੋਰ ਅਤੇ ਕੰਮ ਦੇ ਤਜਰਬੇ ਦੇ ਆਧਾਰ ਤੇ ਅੰਕ ਮਿਲਦੇ ਹਨ ਅਤੇ ਜਿਨ੍ਹਾਂ ਦੇ ਅੰਕ ਜ਼ਿਆਦਾ ਹੁੰਦੇ ਹਨ, ਉਹਨਾਂ ਨੂੰ ਸਿੱਧਾ ਪੀਆਰ ਲਈ ਸੱਦਾ ਮਿਲ ਸਕਦਾ ਹੈ। ਇਸ ਤੋਂ ਬਾਅਦ ਦੂਜਾ ਬਹੁਤ ਹੀ ਮਹੱਤਵਪੂਰਨ ਰਾਹ ਹੈ ਪ੍ਰੋਵਿੰਸ਼ਨਲ ਨੋਮੀਨੀ ਪ੍ਰੋਗਰਾਮ, ਜਿਸ ਨੂੰ ਪੀਐਨਪੀ ਵੀ ਕਿਹਾ ਜਾਂਦਾ ਹੈ। ਇਸ ਰਾਹੀਂ ਕੈਨੇਡਾ ਦੇ ਵੱਖ-ਵੱਖ ਸੂਬੇ ਜਿਵੇਂ Ontario, ਬ੍ਰਿਟਿਸ਼ ਕੋਲੰਬੀਆ, ਅਲਬਰਟਾ ਅਤੇ ਸਸਕਾਚੁਅਨ ਆਪਣੇ ਸੂਬੇ ਦੀ ਲੋੜ ਮੁਤਾਬਕ ਵਰਕਰਾਂ ਨੂੰ ਚੁਣਦੇ ਹਨ। ਖਾਸ ਕਰਕੇ driver, nurse, health care worker, ਕਾਰੀਗਰ, I T ਅਤੇ ਟੈਕਨੀਕਲ ਫੀਲਡ ਵਾਲੇ ਲੋਕਾਂ ਲਈ ਦੋ ਹਜ਼ਾਰ ਛੱਬੀ ਵਿੱਚ ਪੀ ਐਨ ਪੀ ਰਾਹੀਂ ਪੀ ਆਰ ਦੇ ਮੌਕੇ ਕਾਫੀ ਵੱਧ ਰਹਿਣਗੇ। ਤੀਜਾ ਰਾਹ ਹੈ ਫੈਮਿਲੀ ਸਪਾਂਸਰਸ਼ਿਪ ਪ੍ਰੋਗਰਾਮ, ਜਿਸ ਦੇ ਤਹਿਤ ਉਹਨਾਂ ਲੋਕਾਂ ਨੂੰ ਬਹੁਤ ਵੱਡੀ ਰਾਹਤ ਹੈ ਜਿਨ੍ਹਾਂ ਨੇ ਆਪਣੇ ਪਤੀ, ਪਤਨੀ, ਮਾਤਾ, ਪਿਤਾ ਜਾਂ ਬੱਚੇ ਪਹਿਲਾਂ ਹੀ ਕੈਨੇਡਾ ਵਿੱਚ ਪੀ ਆਰ ਜਾਂ ਸਿਟੀਜ਼ਨ ਹਨ। ਇਸ ਰਾਹੀਂ ਪਰਿਵਾਰ ਇਕੱਠਾ ਰਹਿ ਸਕਦਾ ਹੈ ਅਤੇ ਪੀ ਆਰ ਪ੍ਰਕਿਰਿਆ ਵੀ ਕਾਫੀ ਆਸਾਨ ਬਣ ਜਾਂਦੀ ਹੈ। ਚੌਥੇ ਨੰਬਰ ਤੇ ਸਟੱਡੀ ਟੂ ਪੀਆਰ ਪਾਥਵੇ, ਜੋ ਖਾਸ ਕਰਕੇ ਨੌਜਵਾਨ ਵਿਦਿਆਰਥੀਆਂ ਲਈ ਸਭ ਤੋਂ ਸੁਰੱਖਿਅਤ ਅਤੇ ਲੋਕਪ੍ਰਿਯ ਰਾਹ ਮੰਨਿਆ ਜਾਂਦਾ ਹੈ। ਇਸ ਵਿੱਚ ਪਹਿਲਾਂ ਕੈਨੇਡਾ ਵਿੱਚ ਪੜ੍ਹਾਈ, ਫਿਰ ਪੋਸਟ ਗ੍ਰੈਜੂਏਸ਼ਨ, ਵਰਕ ਪਰਮਿਟ, ਉਸ ਤੋਂ ਬਾਅਦ ਕੰਮ ਦਾ ਤਜਰਬਾ ਅਤੇ ਆਖਰ ਵਿੱਚ ਪੀਆਰ ਲਈ ਅਪਲਾਈ ਕਰਨ ਦਾ ਮੌਕਾ ਮਿਲਦਾ ਹੈ। ਅਤੇ ਦੋ ਹਜ਼ਾਰ ਛੱਬੀ ਵਿੱਚ ਵੀ ਇਹ ਰਾਹ ਹਜ਼ਾਰਾਂ ਸਟੂਡੈਂਟਸ ਲਈ ਪੀਆਰ ਦਾ ਦਰਵਾਜ਼ਾ ਖੋਲ੍ਹੇਗਾ। ਪੰਜਵਾਂ ਅਤੇ ਆਖਰੀ ਪਰ ਬਹੁਤ ਹੀ ਖਾਸ ਰਾਹ ਹੈ ਅਲਟਰਨੇਟਿਵ ਇਮੀਗ੍ਰੇਸ਼ਨ ਪ੍ਰੋਗਰਾਮ, ਜੋ ਕੈਨੇਡਾ ਦੇ ਛੋਟੇ ਸੂਬਿਆਂ ਜਿਵੇਂ ਨੋਵਾ ਸਕੋਸ਼ੀਆ, ਨਿਊਫਾਊਂਡਲੈਂਡ ਅਤੇ ਪ੍ਰਿੰਸ ਐਡਵਰਡ ਆਈਲੈਂਡ ਲਈ ਹੈ, ਜੋ ਕਿ ਵਰਕਰਾਂ ਦੀ ਭਾਰੀ ਕਮੀ ਲਈ ਮੰਨਿਆ ਜਾਂਦਾ ਹੈ। ਜੇ ਕਿਸੇ ਉਮੀਦਵਾਰ ਕੋਲ ਇਹਨਾਂ ਸੂਬਿਆਂ ਦੇ ਜੌਬ ਆਫਰ ਹੋਵੇ ਤਾਂ ਪੀਆਰ ਮਿਲਣ ਦੇ ਚਾਂਸ ਕਾਫੀ ਵੱਧ ਜਾਂਦੇ ਹਨ। ਕੁੱਲ ਮਿਲਾ ਕੇ ਦੋ ਹਜ਼ਾਰ ਛੱਬੀ ਕੈਨੇਡਾ ਪੀਆਰ ਲੈਣ ਲਈ ਇੱਕ ਸੁਨਹਿਰਾ ਮੌਕਾ ਬਣ ਕੇ ਆ ਰਿਹਾ ਹੈ ਅਤੇ ਜਿਹੜੇ ਲੋਕ ਸਹੀ ਸਮੇਂ ਤੇ ਸਹੀ ਰਾਹ ਦੀ ਚੋਣ ਕਰ ਲੈਂਦੇ ਹਨ, ਉਹਨਾਂ ਲਈ ਕੈਨੇਡਾ ਵਿੱਚ ਨਵੀਂ ਜ਼ਿੰਦਗੀ ਸ਼ੁਰੂ ਕਰਨ ਦਾ ਸੁਪਨਾ ਸੱਚ ਹੋ ਸਕਦਾ ਹੈ। ਨਵੇਂ ਸਾਲ ਦੀ ਸ਼ੁਰੂਆਤ ਨਾਲ ਹੀ ਕੈਨੇਡਾ ਵਿੱਚ ਵਪਾਰ ਨਾਲ ਜੁੜੇ ਨਵੇਂ ਨਿਯਮ ਲਾਗੂ ਹੋ ਗਏ ਹਨ, ਜਿਨ੍ਹਾਂ ਨੂੰ ਸਰਕਾਰ ਨੇ ਦੇਸ਼ ਲਈ ਇੱਕ ਬਹੁਤ ਵਧੀਆ ਕਦਮ ਦੱਸਿਆ। ਇਹ ਨਵੇਂ ਟ੍ਰੇਡ ਰੂਲਸ ਕਾਰੋਬਾਰੀਆਂ, ਛੋਟੇ ਵਪਾਰਾਂ ਅਤੇ ਆਮ ਲੋਕਾਂ ਲਈ ਕੰਮ ਆਸਾਨ ਬਣਾਉਣ ਲਈ ਲਿਆਂਦੇ ਗਏ ਹਨ, ਤਾਂ ਜੋ ਸਮਾਨ ਦੀ ਖਰੀਦ ਤੇਜ਼ ਹੋ ਸਕੇ ਅਤੇ ਕਾਗਜ਼ੀ ਕਾਰਵਾਈ ਘੱਟ ਹੋਵੇ। ਸਰਕਾਰ ਦਾ ਕਹਿਣਾ ਹੈ ਕਿ ਇਹ ਨਿਯਮ ਸਾਲ ਦੀ ਸ਼ੁਰੂਆਤ ਲਈ ਇੱਕ ਬਹੁਤ ਚੰਗਾ ਤਰੀਕਾ ਹੈ, ਕਿਉਂਕਿ ਇਸ ਨਾਲ ਕੈਨੇਡਾ ਦੀ ਅਰਥ ਵਿਵਸਥਾ ਮਜ਼ਬੂਤ ਹੋਵੇਗੀ ਅਤੇ ਨਵੇਂ ਰੋਜ਼ਗਾਰ ਦੇ ਮੌਕੇ ਵੀ ਬਣਨਗੇ। ਇਹ ਨਵੇਂ ਟ੍ਰੇਡ ਨਿਯਮ ਕੈਨੇਡਾ ਦੇ ਵਪਾਰ ਅਤੇ ਆਰਥਿਕ ਵਿਕਾਸ ਲਈ ਇੱਕ ਸਕਾਰਾਤਮਕ ਸ਼ੁਰੂਆਤ ਮੰਨੇ ਜਾ ਰਹੇ ਹਨ। ਨਵੇਂ ਸਾਲ ਦੀ ਸ਼ੁਰੂਆਤ ਦੇ ਨਾਲ ਹੀ ਕੈਨੇਡਾ ਵਿੱਚ ਵਪਾਰ ਨਾਲ ਜੁੜੇ ਨਵੇਂ ਟ੍ਰੇਡ ਨਿਯਮ ਲਾਗੂ ਹੋ ਗਏ ਹਨ ਅਤੇ ਸਰਕਾਰ ਦੇ ਨਾਲ-ਨਾਲ ਵਪਾਰ ਮਾਹਿਰ ਅਤੇ ਉਦਯੋਗ ਜਗਤ ਇਸ ਨੂੰ ਸਾਲ ਦੀ ਸ਼ੁਰੂਆਤ ਲਈ ਇੱਕ ਬਹੁਤ ਹੀ ਮਹੱਤਵਪੂਰਨ ਅਤੇ ਸਕਾਰਾਤਮਕ ਅਤੇ ਹੌਸਲਾ ਦੇਣ ਵਾਲਾ ਕਦਮ ਮੰਨ ਰਹੇ ਹਨ। ਸਰਕਾਰ ਦਾ ਕਹਿਣਾ ਹੈ ਕਿ ਇਹ ਨਵੇਂ ਨਿਯਮ ਇਸ ਲਈ ਲਿਆਂਦੇ ਗਏ ਹਨ ਤਾਂ ਜੋ ਕੈਨੇਡਾ ਦੇ ਅੰਦਰ ਵਪਾਰ ਕਰਨਾ ਸੌਖਾ ਹੋਵੇ, ਤੇਜ਼ ਅਤੇ ਪਾਰਦਰਸ਼ੀ ਵੀ ਬਣਾਇਆ ਜਾ ਸਕੇ, ਕਿਉਂਕਿ ਪਿਛਲੇ ਕੁਝ ਸਾਲਾਂ ਤੋਂ ਕਈ ਕਾਰੋਬਾਰੀ ਲੰਬੀ ਕਾਗਜ਼ੀ ਕਾਰਵਾਈ, ਜਟਿਲ ਨਿਯਮਾਂ ਅਤੇ ਦੇਰੀ ਕਾਰਨ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਸਨ।
ਨਵੇਂ ਟ੍ਰੇਡ ਰੂਲਸ ਨਾਲ ਅਤੇ ਐਕਸਪੋਰਟ ਦੀ ਪ੍ਰਕਿਰਿਆ ਨੂੰ ਵੀ ਆਧੁਨਿਕ ਬਣਾਇਆ ਗਿਆ ਹੈ, ਕਾਗਜ਼ੀ ਕੰਮ ਘੱਟ ਕੀਤਾ ਗਿਆ ਹੈ ਅਤੇ ਡਿਜੀਟਲ ਪ੍ਰਕਿਰਿਆ ਨੂੰ ਵਧਾਵਾ ਦਿੱਤਾ ਗਿਆ ਹੈ, ਜਿਸ ਨਾਲ ਸਮਾਨ ਦੀ ਆਵਾਜਾਈ ਤੇਜ਼ ਹੋਵੇਗੀ ਅਤੇ ਵਪਾਰੀਆਂ ਨੂੰ ਆਪਣੇ ਕਾਰੋਬਾਰ ਤੇ ਹੋਰ ਧਿਆਨ ਦੇਣ ਦਾ ਮੌਕਾ ਮਿਲੇਗਾ। ਖਾਸ ਕਰਕੇ ਛੋਟੇ ਅਤੇ ਦਰਮਿਆਨੇ ਵਪਾਰ ਲਈ ਇਹ ਨਿਯਮ ਬਹੁਤ ਫਾਇਦੇਮੰਦ ਮੰਨੇ ਜਾ ਰਹੇ ਹਨ, ਕਿਉਂਕਿ ਹੁਣ ਉਹਨਾਂ ਲਈ ਨਵੇਂ ਬਾਜ਼ਾਰਾਂ ਤੱਕ ਪਹੁੰਚ ਕਰਨਾ ਆਸਾਨ ਹੋ ਜਾਵੇਗਾ ਅਤੇ ਉਹ ਨਾ ਸਿਰਫ ਦੇਸ਼ ਦੇ ਅੰਦਰ ਸਗੋਂ ਅੰਤਰਰਾਸ਼ਟਰੀ ਪੱਧਰ ਤੇ ਵੀ ਆਪਣੇ ਉਤਪਾਦ ਵੇਚ ਸਕਣਗੇ। ਵਪਾਰਕ ਸੰਸਥਾਵਾਂ ਦਾ ਮੰਨਣਾ ਹੈ ਕਿ ਨਵੇਂ ਨਿਯਮਾਂ ਨਾਲ ਕੈਨੇਡਾ ਦਾ ਵਪਾਰ ਹੋਰ ਮੁਕਾਬਲੇਯੋਗ ਬਣੇਗਾ, ਕਿਉਂਕਿ ਹੁਣ ਕਾਰੋਬਾਰੀਆਂ ਦਾ ਸਮਾਂ ਅਤੇ ਖਰਚਾ ਦੋਵੇਂ ਬਚੇਗਾ, ਜਿਸ ਦਾ ਸਿੱਧਾ ਅਸਰ ਕੀਮਤਾਂ, ਸਪਲਾਈ ਅਤੇ ਗ੍ਰਾਹਕਾਂ ਤੱਕ ਸਮਾਨ ਪਹੁੰਚਾਉਣ ਤੇ ਵੀ ਪਵੇਗਾ। ਸਰਕਾਰ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਨਵੇਂ ਟ੍ਰੇਡ ਨਿਯਮ ਨਿਵੇਸ਼ਕਾਂ ਦਾ ਭਰੋਸਾ ਵਧਾਉਣਗੇ, ਕਿਉਂਕਿ ਹੁਣ ਕੈਨੇਡਾ ਵਿੱਚ ਕਾਰੋਬਾਰ ਕਰਨ ਲਈ ਨਿਯਮ ਹੋਰ ਸਥਿਰ, ਸਪਸ਼ਟ ਅਤੇ ਭਰੋਸੇਯੋਗ ਬਣਾਏ ਗਏ ਹਨ, ਜਿਸ ਨਾਲ ਦੇਸ਼ ਵਿੱਚ ਨਵੇਂ ਨਿਵੇਸ਼ ਆਉਣ ਦੀ ਸੰਭਾਵਨਾ ਵਧੇਗੀ। ਇਸ ਦਾ ਫਾਇਦਾ ਆਮ ਲੋਕਾਂ ਨੂੰ ਵੀ ਮਿਲੇਗਾ, ਕਿਉਂਕਿ ਜਿਵੇਂ-ਜਿਵੇਂ ਵਪਾਰ ਵਧੇਗਾ, ਉਵੇਂ-ਉਵੇਂ ਹੀ ਨੌਕਰੀਆਂ ਦੇ ਨਵੇਂ ਮੌਕੇ ਵੀ ਪੈਦਾ ਹੋਣਗੇ ਅਤੇ ਅਰਥ ਵਿਵਸਥਾ ਨੂੰ ਮਜ਼ਬੂਤੀ ਮਿਲੇਗੀ। ਮਾਹਿਰਾਂ ਦਾ ਕਹਿਣਾ ਹੈ ਕਿ ਉਹ ਨਵੇਂ ਟ੍ਰੇਡ ਰੂਲਸ ਸਾਲ ਦੀ ਸੁਰੱਖਿਆ ਲਈ ਵਾਕਈ ਇੱਕ ਬਹੁਤ ਵਧੀਆ ਤਰੀਕਾ ਹਨ, ਕਿਉਂਕਿ ਇਹ ਨਾ ਸਿਰਫ ਅੱਜ ਦੇ ਵਪਾਰ ਨੂੰ ਸੁਧਾਰੇਗਾ, ਸਗੋਂ ਆਉਂਦੇ ਸਾਲਾਂ ਵਿੱਚ ਕੈਨੇਡਾ ਦੇ ਆਰਥਿਕ ਵਿਕਾਸ ਨੂੰ ਵੀ ਨਵੀਂ ਦਿਸ਼ਾ ਦੇਣ ਵਿੱਚ ਮਦਦਗਾਰ ਸਾਬਤ ਹੋਵੇਗਾ। ਇਪਸੋਸ ਨੇ ਦੱਸਿਆ ਕਿ ਦੋ ਹਜ਼ਾਰ ਪੱਚੀ ਵਿੱਚ ਕੈਨੇਡਾ ਦੇ ਲੋਕ ਸਭ ਤੋਂ ਜ਼ਿਆਦਾ ਕਿਹੜੀਆਂ ਖਬਰਾਂ ਦੇਖ ਰਹੇ ਸਨ ਅਤੇ ਕਿਸ ਗੱਲ ਨੂੰ ਲੈ ਕੇ ਸਭ ਤੋਂ ਜ਼ਿਆਦਾ ਚਿੰਤਿਤ ਰਹੇ। ਸਰਵੇਖਣ ਵਿੱਚ ਇਹ ਵੀ ਖੁਲਾਸਾ ਹੋਇਆ ਹੈ ਕਿ ਆਰਥਿਕਤਾ, ਨੌਕਰੀਆਂ ਦੇ ਮੌਕੇ, ਮਹਿੰਗਾਈ ਅਤੇ ਹਾਲਤ ਖਤਰਨਾਕ ਮੌਸਮ ਨਾਲ ਜੁੜੀਆਂ ਖਬਰਾਂ ਨੂੰ ਲੈ ਕੇ ਪਹਿਲਾਂ ਚਿੰਤਾ ਬਣੀ ਰਹੀ ਹੈ। ਇਸ ਦੇ ਨਾਲ-ਨਾਲ ਸਿਹਤ ਸੇਵਾਵਾਂ, ਵਾਤਾਵਰਣ ਅਤੇ ਲੋਕਾਂ ਦੀ ਸੁਰੱਖਿਆ ਵੀ ਲੋਕਾਂ ਦੀ ਵੱਡੀ ਚਿੰਤਾ ਦਾ ਕੇਂਦਰ ਰਹੇ। ਇਪਸੋਸ ਦੇ ਤਾਜ਼ਾ ਸਰਵੇਖਣ ਵਿੱਚ ਦੋ ਹਜ਼ਾਰ ਪੱਚੀ ਵਿੱਚ ਕੈਨੇਡੀਅਨ ਲੋਕਾਂ ਦੀ ਤਰਜੀਹਾਂ, ਚਿੰਤਾਵਾਂ ਅਤੇ ਉਹਨਾਂ ਵੱਲੋਂ ਦੇਖੀਆਂ ਜਾਣ ਵਾਲੀਆਂ ਖਬਰਾਂ ਬਾਰੇ ਬਹੁਤ ਹੀ ਰੋਚਕ ਜਾਣਕਾਰੀ ਪ੍ਰਦਾਨ ਕੀਤੀ ਗਈ ਹੈ, ਜਿਸ ਵਿੱਚ ਇਹ ਖੁਲਾਸਾ ਕੀਤਾ ਗਿਆ ਹੈ ਕਿ ਲੋਕ ਨਾ ਸਿਰਫ ਵਿਸ਼ਵ ਘਟਨਾਵਾਂ ਤੇ ਧਿਆਨ ਦੇ ਰਹੇ ਸਨ, ਸਗੋਂ ਆਪਣੇ ਨਿੱਜੀ ਜੀਵਨ, ਪਰਿਵਾਰਕ ਸੁਰੱਖਿਆ, ਆਰਥਿਕ ਸਥਿਤੀ ਅਤੇ ਭਵਿੱਖ ਲਈ ਵੀ ਬਹੁਤ ਚਿੰਤਿਤ ਸਨ। ਸਰਵੇਖਣ ਦੱਸਦਾ ਹੈ ਕਿ ਦੋ ਹਜ਼ਾਰ ਪੱਚੀ ਵਿੱਚ ਕੈਨੇਡੀਅਨ ਲੋਕ ਸਭ ਤੋਂ ਵਧੇਰੇ ਆਰਥਿਕਤਾ, ਨੌਕਰੀਆਂ, ਮਹਿੰਗਾਈ, ਰੋਜ਼ਾਨਾ ਜੀਵਨ ਦੀਆਂ ਲਾਗਤਾਂ ਅਤੇ ਘਰੇਲੂ ਖਰਚੇ ਦੀਆਂ ਖਬਰਾਂ ਨੂੰ ਦੇਖ ਰਹੇ ਸਨ, ਕਿਉਂਕਿ ਇਹਨਾਂ ਦਾ ਸਿੱਧਾ ਅਸਰ ਉਹਨਾਂ ਦੀ ਜ਼ਿੰਦਗੀ ਤੇ ਪ੍ਰਭਾਵ ਪਾਉਂਦਾ ਹੈ। ਇਸ ਦੇ ਨਾਲ-ਨਾਲ ਲੋਕਾਂ ਲਈ ਸਿਹਤ ਸੇਵਾਵਾਂ ਅਤੇ ਹਸਪਤਾਲ ਦੀਆਂ ਖਬਰਾਂ ਦੇਖ ਕੇ ਵੀ ਚਿੰਤਿਤ ਰਹੇ, ਖਾਸ ਕਰਕੇ ਕਰੋਨਾ ਅਤੇ ਹੋਰ ਬਿਮਾਰੀਆਂ, ਟੀਕੇ ਅਤੇ ਸਾਰਵਜਨਿਕ ਸਿਹਤ ਪ੍ਰਬੰਧਾਂ ਬਾਰੇ, ਵਾਤਾਵਰਣ ਅਤੇ ਕੁਦਰਤੀ ਆਫਤਾਂ ਨੂੰ ਵੀ ਲੋਕਾਂ ਦੀ ਚਿੰਤਾ ਦਾ ਕੇਂਦਰ ਬਣਿਆ ਹੈ, ਜਿਸ ਵਿੱਚ ਤੂਫਾਨਾਂ, ਭੂਚਾਲ, ਬਰਫ਼ਬਾਰੀ ਅਤੇ ਹਾਲਾਤੀ ਸੁਰੱਖਿਆ ਦੀਆਂ ਘਟਨਾਵਾਂ ਸ਼ਾਮਲ ਹਨ। ਐਪਸੋਸ ਦੇ ਅੰਕੜੇ ਇਹ ਵੀ ਦੱਸਦੇ ਹਨ ਕਿ ਕੈਨੇਡੀਅਨ ਲੋਕ ਸਿਰਫ ਸਮਾਚਾਰ ਹੀ ਨਹੀਂ ਦੇਖ ਰਹੇ ਸੀ, ਬਲਕਿ ਉਹ ਲੋਕ ਸਿਆਸੀ ਮਾਮਲਿਆਂ, ਸਰਕਾਰ ਦੀਆਂ ਨੀਤੀਆਂ, ਅੰਤਰਰਾਸ਼ਟਰੀ ਸੰਬੰਧਾਂ, ਰੋਜ਼ਗਾਰਾਂ ਅਤੇ ਨਿਵੇਸ਼ ਨਾਲ ਜੁੜੇ ਪ੍ਰਸ਼ਨਾਂ ਤੇ ਵੀ ਦੇਸ਼ ਦੀ ਆਰਥਿਕਤਾ ਤੇ ਵੀ ਧਿਆਨ ਦੇ ਰਹੇ ਸਨ। ਸਰਵੇਖਣ ਤੋਂ ਪਤਾ ਲੱਗਦਾ ਹੈ ਕਿ ਲੋਕਾਂ ਦੀ ਚਿੰਤਾ ਮੁੱਖ ਤੌਰ ਤੇ ਉਹਨਾਂ ਮਾਮਲਿਆਂ ਨਾਲ ਜੁੜੀ ਹੋਈ ਸੀ ਜਿਸ ਦੇ ਨਾਲ ਰੋਜ਼ਾਨਾ ਜ਼ਿੰਦਗੀ, ਭਵਿੱਖ, ਪਰਿਵਾਰ ਅਤੇ ਸੁਰੱਖਿਆ ਅਤੇ ਜੀਵਨ ਮਿਆਰ ਤੋਂ ਪ੍ਰਭਾਵਿਤ ਹੋ ਰਹੇ ਸਨ। ਜਿਸ ਤੋਂ ਇਲਾਵਾ ਸਰਵੇਖਣ ਦਿਖਾਉਂਦਾ ਹੈ ਕਿ ਕੈਨੇਡੀਅਨ ਲੋਕ ਸਮਾਜਿਕ ਮਾਮਲਿਆਂ, ਮੌਸਮ, ਪ੍ਰਦੂਸ਼ਣ, ਸਥਾਨਕ ਅਤੇ ਅੰਤਰਰਾਸ਼ਟਰੀ ਘਟਨਾਵਾਂ ਨਾਲ ਜੁੜੇ ਰਹੇ ਸਨ ਅਤੇ ਇਸ ਸਾਰੀ ਜਾਣਕਾਰੀ ਲਈ ਉਹ ਸਮਾਚਾਰ media, T V channel, online platform ਅਤੇ ਸੋਸ਼ਲ ਮੀਡੀਆ ਤੇ ਵੀ ਨਿਰਭਰ ਰਹੇ। ਐਪਸੋਸ ਦੇ ਨਤੀਜੇ ਇਹ ਸਾਫ਼ ਦਿਖਾਉਂਦੇ ਹਨ ਕਿ ਦੋ ਹਜ਼ਾਰ ਪੱਚੀ ਵਿੱਚ ਲੋਕਾਂ ਦੀ ਸਭ ਤੋਂ ਵੱਡੀ ਚਿੰਤਾ ਉਹ ਮਾਮਲੇ ਸਨ ਜਿਨ੍ਹਾਂ ਨੂੰ ਉਹਨਾਂ ਨੇ ਜ਼ਿੰਦਗੀ ਤੇ ਸਿੱਧਾ ਪ੍ਰਭਾਵ ਮੰਨਿਆ ਅਤੇ ਇਹ ਕਿ ਲੋਕ ਸਿਰਫ ਜਾਣਕਾਰੀ ਹੀ ਪ੍ਰਾਪਤ ਨਹੀਂ ਕਰ ਸਕਦੇ, ਬਲਕਿ ਉਹ ਸਮਾਜ ਅਤੇ ਆਪਣੇ ਭਵਿੱਖ ਲਈ ਸੋਚ ਵਿਚਾਰ ਵੀ ਕਰ ਰਹੇ ਸਨ। ਇਸੇ ਤਰ੍ਹਾਂ ਇਹ ਸਰਵੇਖਣ ਨਵੇਂ ਸਾਲ ਵਿੱਚ ਕੈਨੇਡੀਅਨ ਲੋਕਾਂ ਦੀਆਂ ਪ੍ਰਾਥਮਿਕਤਾਵਾਂ, ਮਨੋਵਿਗਿਆਨ, ਚਿੰਤਾਵਾਂ ਅਤੇ ਸਮਾਜਿਕ ਜ਼ਿੰਦਗੀ ਤੇ ਸਮਾਚਾਰ ਦੀ ਭੂਮਿਕਾ ਨੂੰ ਵੀ ਬਹੁਤ ਵਧੀਆ ਢੰਗ ਨਾਲ ਦਰਸਾਉਂਦਾ ਹੈ ਅਤੇ ਇਹ ਵੀ ਸਪਸ਼ਟ ਕਰਦਾ ਹੈ ਕਿ ਲੋਕ ਆਪਣੇ ਜੀਵਨ ਅਤੇ ਭਵਿੱਖ ਨੂੰ ਸੁਰੱਖਿਅਤ ਬਣਾਉਣ ਲਈ ਕਿਸ ਤਰ੍ਹਾਂ ਦੀਆਂ ਖਬਰਾਂ ਨੂੰ ਸਭ ਤੋਂ ਵੱਧ ਤਰਜੀਹ ਦੇ ਰਹੇ ਹਨ। ਸਰਕਾਰ ਨੇ ਦੋ ਹਜ਼ਾਰ ਛੱਬੀ ਲਈ ਕੈਨੇਡਾ ਵਿੱਚ ਕਈ ਨਵੇਂ ਕਾਨੂੰਨ ਅਤੇ ਨਿਯਮ ਲਾਗੂ ਕਰਨ ਦਾ ਐਲਾਨ ਕੀਤਾ ਹੈ। ਇਹ ਨਵੇਂ ਨਿਯਮ ਲੋਕਾਂ ਦੀ ਸਿਹਤ, ਸੁਰੱਖਿਆ, ਵਾਤਾਵਰਣ ਅਤੇ ਕਾਰੋਬਾਰ ਲਈ ਬਣਾਏ ਗਏ ਹਨ। ਕੁਝ ਨਵੇਂ ਕਾਨੂੰਨ ਡਰਾਈਵਿੰਗ ਅਤੇ ਸੜਕ ਸੁਰੱਖਿਆ ਨਾਲ ਸੰਬੰਧਿਤ ਹਨ, ਤਾਂ ਜੋ ਕੁਝ ਨਿਯਮ ਕਾਰੋਬਾਰ ਕਰਨ ਨਾਲ ਆਸਾਨ ਬਣਾਏ ਗਏ ਹਨ। ਨਵੇਂ ਨਿਯਮਾਂ ਨਾਲ ਲੋਕਾਂ ਦੀ ਜ਼ਿੰਦਗੀ ਹੋਰ ਸੁਰੱਖਿਅਤ ਅਤੇ ਸੁਖਦਾਇਕ ਬਣੇਗੀ। ਸਰਕਾਰ ਦੱਸ ਰਹੀ ਹੈ ਕਿ ਇਹ ਨਵੇਂ ਕਾਨੂੰਨ ਕੈਨੇਡਾ ਨੂੰ ਹੋਰ ਮਜ਼ਬੂਤ ਬਣਾਉਣ, ਲੋਕਾਂ ਲਈ ਵਧੀਆ ਮੌਕੇ ਪੈਦਾ ਕਰਨ ਵਿੱਚ ਮਦਦ ਕਰਨਗੇ।
ਦੋ ਹਜ਼ਾਰ ਛੱਬੀ ਵਿੱਚ ਕੈਨੇਡਾ ਵਿੱਚ ਕਈ ਨਵੇਂ ਕਾਨੂੰਨ ਅਤੇ ਨਿਯਮ ਲਾਗੂ ਹੋ ਰਹੇ ਹਨ, ਜਿਨ੍ਹਾਂ ਦਾ ਮੁੱਖ ਉਦੇਸ਼ ਲੋਕਾਂ ਦੀ ਜ਼ਿੰਦਗੀ ਹੋਰ ਸੁਰੱਖਿਅਤ, ਆਸਾਨ ਅਤੇ ਸੁਖਦਾਈ ਬਣਾਉਣਾ ਹੈ। ਸਰਕਾਰ ਨੇ ਇਹ ਨਵੇਂ ਨਿਯਮ ਛੋਟੇ ਤੇ ਦਰਮਿਆਨੇ ਵਪਾਰੀਆਂ, ਕਾਰੋਬਾਰੀਆਂ, ਆਮ ਲੋਕ ਅਤੇ ਵਾਤਾਵਰਣ ਨੂੰ ਧਿਆਨ ਵਿੱਚ ਰੱਖ ਕੇ ਤਿਆਰ ਕੀਤੇ ਹਨ। ਨਵੇਂ ਕਾਨੂੰਨਾਂ ਵਿੱਚ ਡਰਾਈਵਿੰਗ ਅਤੇ ਸੜਕ ਸੁਰੱਖਿਆ ਨਾਲ ਸੰਬੰਧਿਤ ਨਿਯਮ ਵੀ ਸ਼ਾਮਲ ਹਨ, ਜਿਨ੍ਹਾਂ ਨਾਲ ਸੜਕਾਂ ਤੇ ਸੁਰੱਖਿਆ ਵਧੇਗੀ, ਦੁਰਘਟਨਾਵਾਂ ਘੱਟ ਹੋਣਗੀਆਂ ਅਤੇ ਵਾਹਨ ਚਲਾਉਣ ਵਾਲਿਆਂ ਲਈ ਨਿਯਮਾਂ ਦੀ ਪਾਲਣਾ ਹੋਰ ਆਸਾਨ ਹੋਵੇਗੀ। ਕਾਰੋਬਾਰ ਲਈ ਲਿਆਂਦੇ ਨਵੇਂ ਨਿਯਮ ਛੋਟੇ ਅਤੇ ਦਰਮਿਆਨੇ ਵਪਾਰਾਂ ਨੂੰ ਆਪਣਾ ਕਾਰੋਬਾਰ ਤੇਜ਼ੀ ਨਾਲ ਚਲਾਉਣ, ਇੰਪੋਰਟ ਐਕਸਪੋਰਟ ਪ੍ਰਕਿਰਿਆ ਨੂੰ ਸਧਾਰਨ ਬਣਾਉਣ ਅਤੇ ਸਰਕਾਰੀ ਰਜਿਸਟ੍ਰੇਸ਼ਨ ਨੂੰ ਆਸਾਨ ਕਰਨ ਵਿੱਚ ਮਦਦ ਕਰਨਗੇ। ਇਸ ਦੇ ਨਾਲ-ਨਾਲ ਵਾਤਾਵਰਣ ਸੁਰੱਖਿਆ ਲਈ ਨਵੇਂ ਕਾਨੂੰਨ ਪ੍ਰਦੂਸ਼ਣ ਘਟਾਉਣਾ, ਕੁਦਰਤੀ ਸਰੋਤਾਂ ਦੀ ਸੁਰੱਖਿਆ ਕਰਨਾ ਅਤੇ ਸਥਾਨਕ ਸਮਾਜਾਂ ਲਈ ਮਿਹਨਤਮੰਦ ਮਾਹੌਲ ਬਣਾਉਣ ਵਿੱਚ ਵੀ ਸਹਾਇਕ ਸਾਬਿਤ ਹੋਵੇਗਾ। ਨਵੇਂ ਨਿਯਮ ਡਿਜੀਟਲ ਸੁਰੱਖਿਆ ਅਤੇ ਟੈਕਨੋਲੋਜੀ ਨਾਲ ਜੁੜੇ ਵੀ ਹਨ, ਜਿਸ ਨਾਲ ਆਨਲਾਈਨ ਡੇਟਾ ਪ੍ਰਾਈਵੇਸੀ ਮਜ਼ਬੂਤ ਹੋਵੇਗੀ, ਤਾਂ ਜੋ ਲੋਕ ਬਿਨਾਂ ਡਰੇ ਆਪਣੀ ਜਾਣਕਾਰੀ ਸੁਰੱਖਿਅਤ ਰੱਖ ਸਕਣ। ਇਸ ਦੇ ਨਾਲ ਸਿਹਤ ਖੇਤਰ ਵਿੱਚ ਵੀ ਨਵੇਂ ਨਿਯਮ ਲਾਗੂ ਹੋ ਸਕਦੇ ਹਨ, ਜੋ ਕਿ ਹਸਪਤਾਲ, ਕਲੀਨਿਕ ਅਤੇ ਸਿਹਤ ਸੇਵਾਵਾਂ ਨੂੰ ਵੀ ਹੋਰ ਪ੍ਰਭਾਵਸ਼ਾਲੀ ਅਤੇ ਆਸਾਨ ਬਣਾਉਣਗੇ, ਤਾਂ ਕਿ ਆਮ ਲੋਕ ਤੇਜ਼ ਅਤੇ ਬਿਹਤਰ ਸਿਹਤ ਸੇਵਾਵਾਂ ਦਾ ਲਾਭ ਲੈ ਸਕਣ। ਦੋ ਹਜ਼ਾਰ ਛੱਬੀ ਦੇ ਇਹ ਨਵੇਂ ਕਾਨੂੰਨ ਨਵੇਂ ਰਿਪੀਟ ਦੋ ਹਜ਼ਾਰ ਛੱਬੀ ਦੇ ਨਵੇਂ ਕਾਨੂੰਨ ਨਿਵੇਸ਼ ਲਈ ਵੀ ਸਹਾਇਕ ਹਨ, ਕਿਉਂਕਿ ਇਹ ਕਾਰੋਬਾਰੀਆਂ ਲਈ ਨਿਯਮ ਸਪਸ਼ਟ ਅਤੇ ਪਾਰਦਰਸ਼ੀ ਬਣਾਉਣਗੇ, ਜਿਸ ਨਾਲ ਦੇਸ਼ ਵਿੱਚ ਨਵੇਂ ਨਿਵੇਸ਼ ਆਉਣ ਦੀ ਸੰਭਾਵਨਾ ਵਧੇਗੀ ਅਤੇ ਨੌਕਰੀਆਂ ਦੇ ਨਵੇਂ ਮੌਕੇ ਪੈਦਾ ਹੋਣਗੇ। ਸਰਕਾਰ ਦਾ ਕਹਿਣਾ ਹੈ ਕਿ ਇਹ ਨਵੇਂ ਕਾਨੂੰਨ ਕੈਨੇਡਾ ਨੂੰ ਆਰਥਿਕ, ਸਮਾਜਿਕ ਅਤੇ ਸੁਰੱਖਿਆ ਦ੍ਰਿਸ਼ਟੀ ਤੋਂ ਹੋਰ ਮਜ਼ਬੂਤ ਬਣਾਉਣਗੇ ਅਤੇ ਲੋਕਾਂ ਦੀ ਜ਼ਿੰਦਗੀ ਹੋਰ ਸੁਖਮਈ, ਆਰਾਮਦਾਇਕ ਅਤੇ ਸੁਰੱਖਿਅਤ ਬਣਾਉਣ ਵਿੱਚ ਵੀ ਸਹਾਇਕ ਸਾਬਿਤ ਹੋਣਗੇ। ਕੁੱਲ ਮਿਲਾ ਕੇ ਦੋ ਹਜ਼ਾਰ ਛੱਬੀ ਵਿੱਚ ਲਾਗੂ ਹੋਣ ਵਾਲੇ ਇਹ ਨਵੇਂ ਕਾਨੂੰਨ ਨਾ ਸਿਰਫ ਆਮ ਲੋਕਾਂ ਦੇ ਰੋਜ਼ਾਨਾ ਜੀਵਨ ਨੂੰ ਬਿਹਤਰ ਬਣਾਉਣਗੇ, ਸਗੋਂ ਦੇਸ਼ ਦੇ ਵਪਾਰ, ਨਿਵੇਸ਼, ਆਰਥਿਕਤਾ ਅਤੇ ਵਾਤਾਵਰਣ ਨੂੰ ਵੀ ਇੱਕ ਨਵੀਂ ਦਿਸ਼ਾ ਅਤੇ ਮਜ਼ਬੂਤੀ ਦੇਣਗੇ, ਜੋ ਕੈਨੇਡਾ ਨੂੰ ਭਵਿੱਖ ਵਿੱਚ ਹੋਰ ਸੁਰੱਖਿਆ, ਪ੍ਰਗਟ ਅਤੇ ਵਿਕਾਸਸ਼ੀਲ ਦੇਸ਼ ਬਣਾਉਣ ਵਿੱਚ ਮਦਦ ਕਰੇਗਾ।
ਮੁੱਖ ਅਰਥ ਵਿਗਿਆਨੀਆਂ ਨੇ ਕੇਂਦਰ ਬਜਟ ਨਿਗਰਾਨੀ ਏਜੰਸੀ ਤੋਂ ਸਿਰਫ ਬੋਲਚਾਲ ਦੀ ਬਜਾਏ ਵਿਸਤਾਰ ਅੰਕੜਿਆਂ ਨੂੰ ਪ੍ਰਦਾਨ ਕਰਨ ਦੀ ਮੰਗ ਕੀਤੀ ਹੈ। ਉਹ ਕਹਿ ਰਹੇ ਹਨ ਕਿ ਸਰਕਾਰ ਦੇ ਵਾਅਦਿਆਂ ਅਤੇ ਖਰਚੇ ਦੀ ਸਹੀ ਤਸਵੀਰ ਲੋਕਾਂ ਅਤੇ ਵਿਸ਼ਲੇਸ਼ਕਾਂ ਤੱਕ ਪਹੁੰਚਣੀ ਚਾਹੀਦੀ ਹੈ, ਤਾਂ ਜੋ ਹਰ ਕੋਈ ਸਿਰਫ ਭਰੋਸੇ ਤੇ ਨਿਰਭਰ ਨਾ ਰਹੇ। ਵਿਸਥਾਰਿਤ ਰਿਪੋਰਟਾਂ ਨੇ ਸਪਸ਼ਟ ਅੰਕੜੇ ਨੀਤੀਆਂ ਦੀ ਪ੍ਰਭਾਵਸ਼ੀਲਤਾ, ਸਰਕਾਰੀ ਖਰਚਿਆਂ ਦੀ ਪਾਰਦਰਸ਼ਿਤਾ ਅਤੇ ਭਵਿੱਖ ਵਿੱਚ ਆਰਥਿਕ ਰੁਝਾਨਾਂ ਨੂੰ ਸਮਝਣ ਵਿੱਚ ਮਦਦ ਕਰੇਗਾ।
ਅਰਥ ਵਿਗਿਆਨੀਆਂ ਨੇ ਕੇਂਦਰ ਬਜਟ ਨਿਗਰਾਨੀ ਏਜੰਸੀ ਨੂੰ ਇੱਕ ਮਹੱਤਵਪੂਰਨ ਸੁਝਾਅ ਦਿੱਤਾ ਹੈ। ਉਹ ਕਹਿ ਰਹੇ ਹਨ ਕਿ ਸਰਕਾਰ ਦੇ ਵਾਅਦਿਆਂ ਅਤੇ ਆਰਥਿਕ ਨੀਤੀਆਂ ਬਾਰੇ ਸਿਰਫ ਗੱਲਾਂ ਕਰਨ ਦੀ ਬਜਾਏ ਲੋਕਾਂ ਨੂੰ ਨਿਵੇਸ਼ਕਾਂ ਤੱਕ ਵਾਸਤਵਿਕ ਅੰਕੜੇ ਅਤੇ ਡਾਟਾ ਪਹੁੰਚਾਉਣਾ ਬਹੁਤ ਜ਼ਰੂਰੀ ਹੈ। ਮੁੱਖ ਅਰਥ ਵਿਗਿਆਨੀਆਂ ਦੇ ਮੁਤਾਬਕ ਆਮ ਲੋਕ ਅਤੇ ਬਜਟ ਨਾਲ ਸੰਬੰਧਿਤ ਨੀਤੀਆਂ ਵਿੱਚ ਰੁਚੀ ਰੱਖਣ ਵਾਲੇ ਪੱਖਕਾਰ ਸਿਰਫ ਸ਼ਬਦਾਂ ਤੇ ਨਿਰਭਰ ਰਹਿਣਾ ਨਹੀਂ ਚਾਹੁੰਦੇ। ਉਹ ਚਾਹੁੰਦੇ ਹਨ ਕਿ ਹਰ ਕੋਈ ਵੇਖ ਸਕੇ ਕਿ ਸਰਕਾਰ ਆਪਣੇ ਵਾਅਦਿਆਂ ਤੇ ਕਿੰਨਾ ਕੰਮ ਕਰ ਰਹੇ ਹਨ, ਖਰਚੇ ਕਿੱਥੇ ਹੋ ਰਹੇ ਹਨ ਅਤੇ ਭਵਿੱਖ ਲਈ ਆਰਥਿਕ ਰੁਝਾਨ ਕੀ ਹਨ।
ਅਰਥ ਵਿਗਿਆਨੀਆਂ ਦਾ ਇਹ ਵੀ ਮੰਨਣਾ ਹੈ ਕਿ ਸਪਸ਼ਟ ਅਤੇ ਵਿਸਥਾਰਿਤ ਅੰਕੜੇ ਸਰਕਾਰੀ ਨੀਤੀਆਂ ਦੀ ਪ੍ਰਭਾਵਸ਼ੀਲਤਾ ਅਤੇ ਨਿਰਧਾਰਿਤ ਕਰਨ ਵਿੱਚ ਸਹਾਇਕ ਹੁੰਦੇ ਹਨ। ਉਦਾਹਰਣ ਵਜੋਂ, ਜੇ ਕੋਈ ਨੀਤੀ ਲੋਕਾਂ ਦੇ ਜੀਵਨ ਮਿਆਰ ਬਿਹਤਰ ਕਰਨ ਲਈ ਬਣਾਈ ਗਈ ਹੈ, ਤਾਂ ਵਿਸਥਾਰਿਤ ਡੇਟਾ ਦੇਖ ਕੇ ਪਤਾ ਲੱਗ ਸਕਦਾ ਹੈ ਕਿ ਨੀਤੀ ਕਿੰਨੀ ਕਾਰਗਰ ਹੈ। ਇਸ ਤੋਂ ਇਲਾਵਾ ਖਰਚੇ ਦੀ ਪਾਰਦਰਸ਼ਿਤਾ ਅਤੇ ਨਿਯਮ ਰਿਪੋਰਟਾਂ ਨਾਲ ਨਿਵੇਸ਼ਕਾਂ ਅਤੇ ਵਪਾਰਕ ਜਗਤ ਵਿੱਚ ਭਰੋਸਾ ਵੀ ਬਣਦਾ ਹੈ, ਜੋ ਕਿ ਦੇਸ਼ ਦੀ ਆਰਥਿਕ ਮਜ਼ਬੂਤੀ ਅਤੇ ਵੱਧਦੇ ਹੋਏ ਵਿਕਾਸ ਲਈ ਬਹੁਤ ਜ਼ਰੂਰੀ ਹੈ। ਅਰਥ ਵਿਗਿਆਨੀਆਂ ਨੇ ਇਹ ਵੀ ਦੱਸਿਆ ਕਿ ਅੰਕੜੇ ਅਤੇ ਡਾਟਾ ਦੇ ਆਧਾਰ ਤੇ ਤਿਆਰ ਕੀਤੀਆਂ ਰਿਪੋਰਟਾਂ ਨਾਲ ਸਰਕਾਰੀ ਫੈਸਲੇ ਲੋਕਾਂ ਲਈ ਬਹੁਤ ਸਪਸ਼ਟ ਅਤੇ ਸਮਝਣਯੋਗ ਬਣ ਜਾਂਦੇ ਹਨ। ਇਸ ਤਰ੍ਹਾਂ ਲੋਕ ਜਾਣ ਸਕਦੇ ਹਨ ਕਿ ਸਰਕਾਰ ਦੀਆਂ ਨੀਤੀਆਂ ਕਿੱਥੇ ਅਸਰਦਾਰ ਹਨ ਅਤੇ ਕਿੱਥੇ ਸੁਧਾਰ ਦੀ ਲੋੜ ਹੈ। ਇਸ ਮਾਮਲੇ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਵਿਗਿਆਨੀਆਂ ਨੇ ਬਜਟ ਨਿਗਰਾਨੀ ਏਜੰਸੀ ਨੂੰ ਮਜ਼ਬੂਤ ਅੰਕੜਾ ਪ੍ਰਦਾਨ ਕਰਨ ਵਾਲਾ ਸਿਸਟਮ ਤਿਆਰ ਕਰਨ ਦੀ ਸਿਫਾਰਿਸ਼ ਕੀਤੀ ਹੈ, ਤਾਂ ਜੋ ਹਰ ਇੱਕ ਨਾਗਰਿਕ, ਵਿਦਿਆਰਥੀ, ਨਿਵੇਸ਼ਕ ਜਾਂ ਆਰਥਿਕ ਅਨੁਸੰਧਾਰਕ ਸਹੀ ਜਾਣਕਾਰੀ ਅਤੇ ਆਧਾਰਿਤ ਫੈਸਲੇ ਕਰ ਸਕੇ। ਇਸੇ ਤਰ੍ਹਾਂ ਮੁੱਖ ਅਰਥ ਵਿਗਿਆਨੀਆਂ ਦੀ ਇਹ ਮੰਗ ਸਿਰਫ ਸਰਕਾਰ ਦੀ ਪਾਰਦਰਸ਼ਿਤਾ ਵਧਾਉਣ ਲਈ ਹੀ ਨਹੀਂ, ਸਗੋਂ ਦੇਸ਼ ਦੀ ਆਰਥਿਕ ਸਮਝਦਾਰੀ ਅਤੇ ਲੋਕਾਂ ਵਿੱਚ ਭਰੋਸੇ ਵੀ ਵਧਾਉਣ ਲਈ ਇੱਕ ਮਹੱਤਵਪੂਰਨ ਅਤੇ ਬਹੁਤ ਜ਼ਰੂਰੀ ਹੈ।
ਅੱਜ ਦੇ Canada News bulletin ਵਿੱਚ ਫਿਲਹਾਲ ਇੰਨਾ ਹੀ। ਕੱਲ ਫਿਰ ਮੁੜ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ਾ ਅਪਡੇਟਸ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।